ਤੋਂ ਪਹਿਲਾਂ ਤਾਂ ਆਪਣਾ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਤੁਸੀਂ ਸਿੱਖਾਂ ਦੇ ਮੁੰਡੇ ਹੋ, ਕੀ ਹੋ ਗਿਆ ਜੇ ਬਾਲ ਕਟਾ ਤੇ ਕੋਈ ਗੱਲ ਨਹੀਂ, ਪਰ ਇਹ ਤਾਂ ਸਿੱਖਾਂ ਦੇ ਮੁੰਡੇ ਤੁਸੀਂ। ਚੌੜ ਬਿਲਕੁਲ ਵੀ ਨਹੀਂ ਕਰਨੀ, ਕਿਸੇ ਤਰ੍ਹਾਂ ਦੀ ਵੀ ਹੁੱਲੜਬਾਜ਼ੀ ਨਹੀਂ ਕਰਨੀ ਉੱਥੇ।
ਪਾਪੇ ਆਹ ਨਿੰਬੂ ਜੇ ਤੋੜੇ ਨਾ ਲਈ ਇਹਨਾਂ ਨੂੰ, ਇਹਦਾ ਪੇਡਾ ਟੁੱਟਣ ਵਾਲਾ ਹੋ ਰਿਹਾ ਜਮੀ ਫਿਰ।
ਤੋੜਦੇ ਨੇ, ਤੋੜ ਲਾ, ਚੱਲ ਚਾਰ ਪਾ ਲਾਂਗੇ।
ਹੋਰ ਪਰਾਂ ਇਹਨਾਂ ਦਾ ਕੰਮ ਨਿਬੜੂਗਾ।
ਹਾਂ, ਤੋੜ ਲਾ।
ਤਾਂ ਮੈਂ ਦੇਖਦਾ ਇਹਨੂੰ ਕਰਦਾ ਇਹਦਾ ਇਲਾਜ। ਯਾਰ ਨਹੀਂ ਸਾਲਾ ਨਿੰਬੂ ਦਾ ਪੇਡਾ ਜਾਂ ਜਮੀ ਲਦਿਆ ਪਹਿਲਾਂ ਟੁੱਟ ਜੂਗਾ। ਨਹੀਂ ਇਹ ਆ ਵੀ ਪਹਿਲਾਂ ਚੱਕਣੇ ਪੈਣਗੇ।
ਉਹ ਕਿਉਂ ਸੋਨੂ, ਕਿਵੇਂ?
ਉਹ ਕੀ ਹਾਲ ਹੈ?
ਵਧੀਆ, ਤੂੰ ਦੱਸ।
ਕਿੱਧਰ ਫਿਰਦਾ ਓਏ?
ਉਰੀ ਵੀ ਆਇਆ ਇਧਰ ਲਵੇ।
ਹਾਂ।
ਕੀ ਸਲਾਹ ਫਿਰ ਹੁਣ?
ਕਾਦੀ?
ਉਹ ਸਰਹੰਦ ਨਹੀਂ ਜਾਣਾ ਆਪਾਂ ਨੇ?
ਸਰਹੰਦ ਚੱਲਾਂਗੇ, ਹਜੇ ਤਾਂ 2 ਦਿਨ ਪਏ ਨੇ ਸਰਹੰਦ ਚ ਜਾਣ ਚ।
ਉਹ ਦੋ ਦਿਨਾਂ ਚ ਕੀ ਹੋਊਗਾ? ਜੇ ਹੁਣ ਟਰੈਕਟਰ ਦੀ ਰੇਸ ਰੂਸ ਖਲਾਵਾਂਗੇ, ਪੰਪ ਪੰਪ ਕਰਾਵਾਂਗੇ, ਫੇਰ ਹੀ ਭੱਜੂ ਉਦੋਂ ਤੱਕ।
ਹਾਂ।
ਹੁਣ ਦਿਨ ਤਾਂ ਛੋਟੇ ਛੋਟੇ ਜਿਹੇ ਨੇ ਯਾਰ।
ਜੇ ਯਾਰ ਅੱਛਾ ਅੱਜ ਕਰਾ ਤੇ ਆਪਣੇ ਕੰਮ, ਫਿਰ ਆਪਾਂ ਨੂੰ ਪਰਸੋਂ ਨੂੰ ਜਾਣਾ ਹਜੇ ਆਪਾਂ ਨੇ ਹਨਾ।
ਹੋਰ।
ਫਿਰ ਅੱਜ ਕਰਾ ਕੇ ਲਈਏ ਪਹਿਲਾਂ।
ਲੈ ਹੋਰ ਕੰਮ ਤਾਂ ਕਰਾਉਣੀ ਪਊਗਾ, ਨਾਲੇ ਕੀ ਤੁਲ ਵਜਾਵਾਂਗੇ।
ਅੱਛਾ।
ਪਿਛਲੀ ਵਾਰੀ ਚੰਬਲ ਦਾ ਦੀ ਹੋਇਆ ਸੀ, ਕੱਟਾਂਗੇ ਟਰੈਕਟਰ ਆਪਾਂ।
ਚੱਲ ਕਹੀਏ ਫਿਰ।
ਚੱਲਾਂਗੇ ਆ ਜਾ।
ਚੱਲ ਦੇਖਦੇ ਆ ਮਾੜਾ ਜਿਹਾ ਫਿਰ, ਇੱਕ ਮਿੰਟ ਮਾੜਾ ਨਿੰਬੂ ਜੇ ਤੋੜਦਾ ਮਾੜਾ ਜਿਹਾ।
ਤੋੜਦੇ ਤੋੜਦੇ ਚੱਲ।
ਮੇਰੀ ਗੱਲ ਸੁਣ ਲੈ, ਐਤਕੀ ਉਹਨੂੰ ਸਮਝਾ ਦੀ, ਕਹਿ ਜਿਹੜੀਆਂ ਰੇਸਾਂ ਖਲਾਉਣੀਆਂ ਨੇ ਟਰੈਕ ਦੀਆਂ ਖਲਾ ਲੈ। ਕਹਦੇ ਪਿਛਲੀ ਵਾਰ ਤਾਂ ਤੂੰ ਲੰਘ ਗਿਆ, ਐਤਕੀ ਤੈਨੂੰ ਲੰਘਣ ਨਹੀਂ ਦਿੰਦੇ।
ਨਾ, ਐਤਕੀ ਲੰਘਣ ਦੇ, ਕੁਛ ਮਰਜ਼ੀ ਹੋ ਜੇ।
ਠੀਕ ਆ ਨਾ ਗੱਲ? ਹਾਂ, ਉਹਨੂੰ ਸਮਝਾ ਦੀ ਐਨ ਚੰਗੀ ਤਰ੍ਹਾਂ।
ਉਹਨੂੰ ਆਪਾਂ ਕਹਿ ਕੇ ਆਵਾਂਗੇ ਹੁਣ।
ਹਾਂ, ਉਹਨੂੰ ਆਪਾਂ ਕਹਿ ਕੇ ਆਉਣਾ ਇਹ ਗੱਲ।
ਆਹ ਨਿੰਬੂ ਨੂੰਬੂ ਜਿਹੇ ਛੱਡ ਤੂੰ, ਫਿਰ ਤੋੜੀ, ਆਪਾਂ ਉਹਦੇ ਚੱਲਦੇ ਆ ਪਹਿਲਾਂ।
ਚੱਲ ਪਹਿਲਾਂ ਤੇਰਾ ਇਹੀ ਕੰਮ ਕਰਕੇ ਆਉਣੇ ਆਪਾਂ।
ਉਹਦੀ ਚਕਾਵਾਂਗੇ ਛਾਲ ਐਤਕੀ।
ਬਸ ਠੀਕ ਆ।
ਇਹ ਮਾਲਕਾ, ਇਹਨਾਂ ਨੂੰ ਸਮੱਤ ਬਖਸ਼, ਕੀ ਲੱਛਣ ਕਰ ਰਹੇ ਨੇ ਇਹ। ਤੂੰ ਹੀ ਇਹਨਾਂ ਨੂੰ ਸਮੱਤ ਬਖਸ਼ਣ ਵਾਲਾ, ਇਹਨਾਂ ਨੂੰ ਚੰਗੀ ਸਮੱਤ ਬਖਸ਼ ਦੇ ਮਾਲਕਾ। ਪਤਾ ਨਹੀਂ ਕੀ ਕਰ ਰਹੇ ਨੇ ਇਹ, ਕੀ ਨਾ ਕਰ ਰਹੇ ਨੇ।
ਓਏ ਆਹ ਬਾਲ ਬੂਲ ਤਾਂ ਕਟਵਾ ਲਾਂਦਾ ਤੂੰ।
ਉਹ ਕਟਵਾਉਂਗਾ ਨਾਈ ਨਹੀਂ ਯਾਰ ਕੋਈ ਮਿਲਿਆ। ਕਿਹੜੇ ਨਾਈ ਤੋਂ ਕਟਾਵਾਂ ਯਾਰ ਮੈਂ ਵਾਲ?
ਤੂੰ ਆ ਦਰਰਾਜ ਤੋਂ ਕਟਵਾਇਆ ਤਾਂ ਯਾਰ।
ਕੈਂਪਰ ਵਾਲਾ?
ਹਾਂ।
ਕੋਈ ਨਾ, ਵਕਤ ਨਾਲ ਤੇ ਆਪਾਂ ਉਸੇ ਤੋਂ ਕਟਾ ਕੇ ਆਵਾਂਗੇ।
ਤੂੰ ਕਟਵਾ ਕੇ ਆ, ਨਾਲੇ ਆਪਾਂ ਉਹਦੇ ਕਰਕੇ ਕੰਮ ਨਾ ਮਿੰਟ ਮਾਰਿਆ, ਫਿਰ ਦਿਨ ਘੱਟੇ ਨਾ ਬਣ ਲਵੇ।
ਬਸ।
ਲੈ ਉਹ ਵੀ ਉਹ ਬੈਠੇ ਨੇ ਮੈਨੂੰ ਲੱਗਦਾ।
ਆਪਣਾ ਜਾਣ ਦੀ ਲੋੜ ਨਹੀਂ ਪਈ, ਰਾਹ 'ਚ ਮਿਲ ਗਿਆ ਆਪਾਂ ਨੂੰ ਤਾਂ।
ਚੱਲ ਆ ਜਾ ਇਹਨਾਂ ਨਾਲ ਤਾਂ ਕਰੀ।
ਓਏ ਹੋਰ ਫਿਰ ਜਸ਼ਨ, ਲਾ ਤੇ ਪਾਣੀ ਪੂਣੀ ਕਣਕ ਨੂੰ?
ਠੀਕ ਹੈ ਬਈ, ਵਧੀਆ। ਹਾਂ ਬਈ, ਲਾ।
ਚਾ ਹੋਰ ਕੀ ਕਰਦਾ ਉਹਨਾਂ ਫਿਰ ਅੱਜ ਕੱਲ? ਵਿਹਲੇ ਆ?
ਓਏ ਹਾਂ ਵੀ ਕੀ ਹਾਲ ਹੈ?
ਉਹ ਕਿਵੇਂ ਹੋ?
ਠੀਕ ਹੈ, ਵਧੀਆ।
ਕਿਉਂ ਕੀ ਤੂੰ?
ਹੋ ਠੀਕ ਹੈ? ਵਧੀਆ ਵਧੀਆ, ਤੂੰ ਦੱਸ।
ਠੀਕ ਹੈ।
ਵਧੀਆ।
ਅਸੀਂ ਤਾਂ ਬਈ ਤੈਨੂੰ ਸੁਨੇਹਾ ਲਾਉਣ ਆਏ ਤੇ।
ਕਾਹਦਾ ਓਏ?
ਦੇਖ ਪਰਸੋਂ ਨੂੰ ਜਾਣਾ ਸਰਹੰਦ।
ਹਾਂ, ਉਹਦਾ ਮੈਨੂੰ ਪਤਾ।
ਪਿਛਲੀ ਵਾਰ ਤਾਂ ਤੂੰ ਲੰਘ ਗਿਆ ਸਾਡੇ ਤੋਂ ਅੱਗੇ।
ਹਾਂ ਬਾਈ, ਟਰੈਕਟਰ ਤਕੜਾ ਸੀ ਤਾਂ ਲੰਘ ਗਿਆ।
ਚਲੋ ਐਤਕੀ ਲੰਘ ਕੇ ਦਿਖਾਈ, ਰੇਸਾਂ ਖਲਾ ਲੀਆਂ, ਸਲੈਸਰ ਬਦਲਤੇ।
ਐਤਕੀ ਲੰਘ ਕੇ ਦਿਖਾਈ ਫਿਰ।
ਬਾਈ ਯਾਰ ਐਤਕੀ ਤਾਂ ਨਹੀਂ ਰੇਸ ਲੱਗਣੀ।
ਉਹ ਤੇਰੀ ਮਰਜ਼ੀ ਆ, ਜੇ ਸਾਡੇ ਨਾਲ ਜਾਣਾ ਹੈ, ਉਹ ਤੂੰ ਸਲਾਹ ਕਰ ਲੈ।
ਐਂ ਕਰੋ ਯਾਰ, ਪਤਾ ਕੀ ਗੱਲ ਹੋ ਗਈ, ਆਪਣਾ ਦਾ ਟਰੈਕਟਰ
ਬਹਿ ਜਾ, ਬਹਿ ਕੇ ਗੱਲ ਕਰਿਆ ਕਰਦੇ ਨੇ ਜਦੋਂ ਅਸੀਂ ਖੜੇ ਆ।
ਆਪਣਾ ਦਾ ਟਰੈਕਟਰ ਥੋੜਾ ਜਿਹਾ ਕੰਮ ਕੁੰਮ ਕਰਾਉਣ ਵਾਲਾ ਐਤਕੀ ਦਾ।
ਹਾਂ।
ਮੈਂ ਤੁਹਾਡੇ ਨਾਲੇ ਵਗ ਚੱਲੂ ਫਿਰ।
ਸਾਡੇ ਨਾਲ ਵਗ ਚੱਲੇਗਾ?
ਹਾਂ।
ਉਹ ਤੂੰ ਦੇਖ ਲੈ ਹਨਾ ਵੀ।
ਮੈਂ ਤੁਹਾਡੇ ਨਾਲੇ ਵਗ ਜੂਗਾ।
ਫਿਰ ਤੂੰ ਐਂ ਕਰੀ, ਆਹ ਦਾ ਬਾਲ ਬੂਲ ਜੇ ਕਟਾ ਲਾ, ਉਹਦੀ ਦਾੜੀ ਕਰਾ ਲੈ।
ਹਾਂ। ਇਹਦਾ ਮੈਂ ਹੁਣ ਕਟਾਇਆ ਨਾ, ਟੈਨਸ਼ਨ ਕਿਉਂ ਲੈਂਦੇ ਹੋ?
ਠੀਕ ਹੈ ਗੱਲ ਬਈ? ਤੂੰ ਵੀ ਜਾਵੇਂਗਾ?
ਹਾਂ, ਜਾਵਾਂਗੇ ਬਾਈ।
ਹਾਂ, ਟਰੈਕਟਰ ਜੇ ਸੂਡੇ ਵਾਲਾ ਲੈ ਕੇ ਜਾਣਾ ਉਹ ਦੇਖ ਲਓ।
ਕੋਈ ਨਾ, ਲੈ ਜਾਂਗੇ।
ਅਸੀਂ ਤਾਂ ਅੜੀ ਭੰਨਾਂਗੇ ਫਿਰ।
ਅਸੀਂ ਤਾਂ ਅੜੀ ਭੰਨਾਂਗੇ ਐਤਕੀ।
ਕੋਈ ਨਾ, ਫਿਰ ਅਸੀਂ ਵੀ ਖੋਲ ਲਾਂਗੇ ਰੇਸ ਬਾਈ।
ਬਸ ਠੀਕ ਹੈ ਫਿਰ ਤੁਸੀਂ ਐਂ ਦੇ ਉਹ ਨਹੀਂ ਕਾਹਨੂੰ ਖਰਚ ਕਰੋਗੇ, ਸਾਡੇ ਨਾਲ ਹੀ ਵਗ ਚੱਲਾਂਗੇ।
ਉਹ ਇੱਕ ਦੀ ਵਗ ਚੱਲਾਂਗੇ, ਕਾਹਨੂੰ ਆਪਾਂ ਨੇ ਦੂਰਾ ਦੂਰਾ ਤੇਲ ਫੂਕਣਾ ਹੈਗਾ, ਇਹਦੇ ਨਾਲ ਹੀ ਵਗ ਚੱਲਾਂਗੇ, ਨਾਲੇ ਇਕੱਠੇ ਮੌਜ ਮਸਤੀ ਕਰਦੇ ਜਾਵਾਂਗੇ।
ਤੁਹਾਡੇ ਨਾਲ ਵਗ ਚੱਲਾਂਗੇ ਬਾਈ।
ਲੈ ਫਿਰ ਐਂ ਕਰੋ, ਅਰਸ਼ ਦਾ ਕਟਾ ਕੇ ਆਉਂਦਾ ਬਾਲ, ਠੀਕ ਹੈ ਨਾ?
ਠੀਕ ਹੈ।
ਉਦੋਂ ਬਾਅਦ 'ਚ ਅਸੀਂ ਤੁਹਾਨੂੰ ਫੋਨ ਕਰਾਂਗੇ, ਟਰੈਕਟਰ ਆਪਣਾ ਤਿਆਰ ਕਰਨ ਲੱਗਦੇ ਆਪਾਂ।
ਬਾ ਮੈਂ ਵੀ ਵਾਲ ਕਟਾਇਆ ਮੈਂ ਫਿਰ।
ਹਾਂ ਫਿਰ ਕੱਲ ਨੂੰ ਤੁਸੀਂ ਆਪਦਾ ਪ੍ਰੋਗਰਾਮ ਬਣਾ ਲਓ।
ਕੱਲ ਨੂੰ ਚੱਲਣਾ?
ਹਾਂ ਪਰਸੋਂ ਨੂੰ ਸਵੇਰੇ ਹੀ ਵਗ ਜਾਣੀ, ਕੱਲ ਨੂੰ ਹੱਥ ਨਾਲ ਚੱਲਾਂਗੇ ਰਾਤ ਨੂੰ।
ਆਥਣੇ ਚੱਲਾਂਗੇ ਰਾਤ ਨੂੰ ਪੈਣ ਦੇ ਪਟਾਕੇ।
ਬਸ ਠੀਕ ਆ, ਆ ਜਾਓ ਤੁਸੀਂ ਆਪਦਾ ਕਰ ਲਓ ਕੰਮ ਇੰਨੇ, ਅਸੀਂ ਤੁਹਾਨੂੰ ਫੋਨ ਕਰ
ਠੀਕ ਹੈ, ਆਥਣੇ ਚੱਲਾਂਗੇ। ਚੱਲ ਓਏ ਬਾ ਮੈਂ ਦਾੜੀ ਦੂੜੀ ਕਟਾਇਆ ਮੈਂ ਫਿਰ ਜਾ।
ਬਾਈ ਮੇਰੀ ਗੱਲ ਸੁਣ ਲੈ, ਮੈਂ ਜਾਣਾ ਸਰਹੰਦ, ਡਰਾਈ ਡਰੂ ਲਾ ਦੇ ਮੇਰੇ, ਫੇਸ ਵਾਸ਼ ਕਰ ਦੇ ਇੱਕ, ਸਾਰਿਆਂ ਨੂੰ ਸੋਹਣਾ ਮੈਂ ਹੀ ਲੱਗਾ ਬਸ ਉੱਥੇ।
ਠੀਕ ਕਰ ਦਿੰਦੇ ਹਾਂ।
ਹਾਂ
ਲੈ ਵੀ ਚੱਕ ਚੋਬਰਾ, ਹੋ ਗਿਆ ਕੰਮ ਓਕੇ।
ਬਸ ਠੀਕ ਹੈ, ਓਕੇ ਜਮੀ ਅੰਮਾ। ਲੈ ਬਈ ਨਾਈ ਵਾਲਾ ਦਾ ਕੰਮ ਨਿਬੜ ਗਿਆ, ਜਾ ਕੇ ਟਰੈਕਟਰ ਟਰੂਟਰ ਚਲਾਉਣੇ ਆ, ਕਰਦਿਆਂ ਦੀ ਰੇਸਾਂ ਰੂਸਾਂ ਖੋਲ ਕੇ ਫਿਰ ਚੱਲਦੇ ਆ।
ਆਪੇ।
ਹਾਂ ਪੁੱਤ,
ਮੇਰੀ ਗੱਲ ਸੁਣ ਲੈ, ਰੁਪਈਆ 20,000 ਫੜ ਲਿਆ ਆੜਤੀਏ ਤੋਂ।
ਕੀ ਕਰੇਗਾ ਇਹਨੇ ਪੈਸਿਆਂ ਦਾ?
ਮੈਂ ਜਾਣਾ ਸਰਹੰਦ, ਨਾਲ ਮੇਰੇ ਜਾਣਗੇ ਦੋਸਤ, ਟਰੈਕਟਰ ਲੈ ਕੇ ਜਾਵਾਂਗੇ ਅਸੀਂ ਆਪਣਾ।
ਤੁਸੀਂ ਕਰੋਗੇ ਉੱਥੇ ਹੁੱਲੜਬਾਜ਼ੀਆਂ, ਤੇਰੇ ਸੱਟ ਫੇਟ ਲੱਗੂਗੀ। ਜਾਣਾ ਤਾਂ ਆਪਾਂ ਨੇ ਸਭਾ ਤੇ ਆ, ਗੋਡਾ ਲਮਿਆਉਣਾ, ਮਕਾਨ ਜਾਂਦੇ ਨੇ ਉੱਥੇ।
ਹੁੱਲੜਬਾਜ਼ੀਆਂ ਕਦੇ ਕਰਾਂਗੇ।
ਸਰਹੰਦ ਦਾ ਇਤਿਹਾਸ ਦਾ ਪਤਾ ਤੁਹਾਨੂੰ ਕੀ ਆ ਉੱਥੇ? ਤੁਸੀਂ ਲਾਉਂਦੇ ਹੋ ਰੇਸਾਂ,
ਮੇਰੀ ਗੱਲ ਸੁਣ ਲੈ ਬਾਪੇ, ਜਿਆਦੇ ਪੱਤਾ ਨਾ ਦੇ ਮੈਨੂੰ, ਮੈਨੂੰ ਵੀ ਤੇਰੇ ਨਾਲੋਂ ਵੱਧ ਪਤਾ ਹੈ ਵੀ ਅਸੀਂ ਸਰਹੰਦ ਜਾ ਰਹੇ ਹਾਂ, ਕੋਈ ਹੁੱਲੜਬਾਜ਼ੀ ਨਹੀਂ ਕਰਦੇ ਹੈਗੇ। ਤੂੰ ਮੈਨੂੰ ਪੈਸੇ ਲਿਆ ਕੇ ਦੇ ਦੇ।
ਤੁਸੀਂ ਰੇਸਾਂ ਲਾਓਗੇ ਉੱਥੇ। ਚੱਲ ਮੈਂ ਤਾਂ ਲਿਆ ਦਾਂ ਨਾ, ਕੋਈ ਗੱਲ ਨਹੀਂ।
ਓਏ ਨਹੀਂ ਲਾਉਂਦੇ ਰੇਸਾਂ ਕਿਉਂ?
ਤੇਰੇ ਸੱਟ ਵੱਜੀ, ਤੂੰ ਕੱਲਾ ਮੇਰੇ ਪੁੱਤਾਂ, ਮੇਰਾ ਕੀ ਬਣੂਗਾ ਤੂੰ ਬਾਤੋਂ?
ਓਏ ਮੈਨੂੰ ਵੀ ਪਤਾ ਬਾਪ ਮੇਰੇ, ਮੈਂ ਕਿਹੜਾ ਬੌਲ ਐ, ਜਵਾਕ ਥੋੜੀ ਆ ਮੈਂ।
ਚੱਲ ਲਿਆ ਦੂੰਗਾ। ਚੰਗਾ
ਆਹੋ
ਗੱਲ ਸੁਣੋ ਓਏ ਮੁੰਡਿਆ, ਉਰਿਆ।
ਹਾਂ ਓਏ ਆ ਗਏ, ਆ ਜਾਓ।
ਉਹ ਸੋਨੂੰ, ਮੈਂ ਤਾਂ ਕਰਾਇਆ ਬਾਲ ਬੂਲ।
ਤਿਆਰ ਹੈ?
ਹਾਂ ਮੈਂ ਤਾਂ ਤਿਆਰ ਹਾਂ,
ਬੜਾ ਸੋਹਣਾ ਲੱਗ ਰਿਹਾ ਓਏ।
ਮੈਂ ਤਾਂ ਭਰਾਈ ਹਾਂ।
ਅੱਛਾ ਚੱਲ ਇਹਦਾ ਕੰਮ ਹੋ ਗਿਆ ਆਪਣਾ, ਨਿਬੜ ਗਿਆ, ਠੀਕ ਹੈ ਨਾ ਗੱਲ?
ਹਾਂ
ਅੱਛਾ ਇਹ ਵੀ ਆਪਣੇ ਨਾਲ ਜਾਊਗਾ ਹੈਨਾ, ਤੇ ਕੀਤੂ ਵੀ ਆਊਗਾ।
ਹਾਂ ਆ ਵੀ ਜਾਊਗਾ ਆਪਣਾ ਮੁੰਡਾ। ਹਾਂ ਉਹ ਵੀ ਆਊਗਾ।
ਤੇ ਤੂੰ ਮੇਰੀ ਗੱਲ ਸੁਣੋ ਹੁਣ, ਨਾਲ ਤਾਂ ਆਪਣੀ ਟਰਾਲੀ ਧੋ ਲੋ, ਉਹ ਚ ਪਰਾਲੀ ਪਰੂਲੀ ਡੇਗ ਲੋ, ਗੱਦੇ ਚੱਕ ਲਿਆਵਾਂਗੇ ਚਾਰ ਉਹ ਤੋਂ, ਠੀਕ ਹੈ ਗੱਲ?
ਠੀਕ ਹੈ ਠੀਕ ਹੈ। ਹਾਂ
ਟਰੈਕਟਰ ਦਾ ਤੇਲ ਪਾਣੀ ਚੈੱਕ ਕਰ ਲੈਂਦੇ, ਟਰੈਕਟਰ ਲਿਆ ਤੂੰ ਆਪਣੇ ਵਾਲਾ ਉਧਰੋਂ ਛੇੜ ਕੇ, ਠੀਕ ਹੈ?
ਹਾਂ ਮੈਂ ਠੀਕ ਹੈ
ਰੇਸ ਰੂਸ ਉਹਦੀ ਖੋਲ ਲੋ।
ਠੀਕ ਹੈ।
ਐਤਕੀ ਆਪਣੇ ਕਿਸੇ ਨੂੰ ਲੰਘਣ ਹੀ ਨਹੀਂ ਦੇਣਾ,
ਆਪਾਂ ਇਹਦੀ ਤਰਪਾਲ ਨਹੀਂ ਪਾਉਂਦੇ।
ਆ ਖੁੱਲੀ ਚੱਲਾਂਗੇ ਬਾ, ਕੱਲੇ ਕੱਲੇ ਗੱਦੇ ਗੱਦੇ ਡੇਗਰੀ ਥੱਲੇ, ਆਰਾਮ ਨਾਲ ਜਾਵਾਂਗੇ ਹਨਾ।
ਹਾਂ ਉਹਦੇ ਨਾਲ ਵੱਧ ਭੱਜੂਗਾ ਟਰੈਕਟਰ ਆਪਣਾ, ਗੱਦੇ ਤੇ ਸਿੱਟ ਲਾਂਗੇ ਗੱਲੇ ਆਪਾਂ।
ਸਰਹੰਦ ਆਪਣੇ ਇਹਨਾਂ ਨੂੰ ਪਹਿਲਾਂ ਪਹੁੰਚਣਾ।
ਮਾਂ ਕਿਸੇ ਨੂੰ ਨੀ ਅੱਗੇ ਲੰਘਣ ਦੇ, ਕਿਉਂ ਦੱਬਦਾ ਯਾਰ, ਮੈਂ ਕੋਈ ਚੱਕਰ ਨਹੀਂ ਜਮਾ, ਮਾਂ ਕੋਈ ਟੈਨਸ਼ਨ ਨਾ ਮੰਨ, ਮੈਂ ਲਿਆਉਣਾ ਫਿਰ।
ਹਾਂ ਮੇਰੀ ਗੱਲ ਸੁਣ ਲੈ, ਠੀਕ ਹੈ? ਇਹ ਗੱਲ ਧਿਆਨ ਚ ਰੱਖੀ। ਜਾਂ ਤੂੰ ਟਰੈਕਟਰ ਛੇੜ ਕੇ ਲਿਆ ਬੱਕਲ ਚੋਂ। ਆਹੋ ਲਿਆ।
ਠੀਕ ਹੈ।
ਲੈ ਮੁੰਡਿਓ, ਐ ਕਰੋ, ਹਿੰਮਤ ਮਾਰੋ, ਆਪਾਂ ਟਰੈਕਟਰ ਟਰੂਕਟਰ ਸਾਫ਼ ਕਰਕੇ ਆਪਾਂ ਤੇਲ ਪਾਣੀ ਬਦਲ ਕੇ ਚੱਲਣਾ ਆਪਾਂ ਨੇ।
ਕੋਈ ਨਹੀਂ, ਮੈਨੂੰ ਤਾਂ ਮੈਂ ਤਾਂ ਬੰਪਰ ਤੇ ਬੈਠੂੰਗਾ ਮੂਹਰੇ, ਹੋਰ ਤਾਂ ਕਿਸੇ ਦੀ ਜਗ੍ਹਾ ਨਹੀਂ ਪੱਕੀ ਹੋਣੀ ਚਾਹੀਦੀ।
ਉਹ ਕੋਈ ਚੱਕਰ ਨਹੀਂ, ਬਿਠਾ ਦਾਂਗੇ ਤੇਰੇ ਬੰਪਰ ਤੇ ਬਿਠਾ ਦਾਂਗੇ। ਲੈ ਟਰੈਕਟਰ ਦਾ ਬਾਰੀ ਖੜਾ ਤਾਂ ਬਾਗਲ 'ਚ ਖੜਾ ਦੀਆ।
ਬੰਪਰ ਤੇ ਬੈਠ ਕੇ। ਕੋਈ ਨਹੀਂ, ਕਰ ਲੈਂਦੇ ਸਾਫ ਸੂਫ ਇਹਨੂੰ ਵੀ। ਆਹ ਖੜਾ ਟਰੈਕ ਤਾਂ।
ਲੈ ਬਹਿ ਜਾਓ ਕਰਾਂ, ਆਪਾਂ ਚੱਲੀਏ ਫਿਰ, ਆਪਾਂ ਕਰਦੇ ਆਂ ਇਹਦਾ ਕੰਮ।
ਚੱਲ ਚੱਲ ਬਈ। ਉਹ ਰੁਕ ਜਾ, ਰੁਕ ਜਾ, ਸਟਾਰਟ ਨਾ ਕਰ, ਮੈਨੂੰ ਤਾਂ ਮੂਹਰੇ ਬੈਠਣ ਤੇ ਲੋਟ ਨਹੀਂ ਆਉਂਦਾ।
ਓਏ ਹਾਲੇ ਨਾ ਬੈਠ ਮੂਰੇ, ਜਦੋਂ ਆਪਾਂ ਸਰਹੰਦ ਜਾਵਾਂਗੇ ਕੱਲ ਨੂੰ ਉਦੋਂ ਬਹਿ ਜੀ ਤੂੰ ਰੋਡ ਤੇ ਵੱਡੇ ਤੇ।
ਉਹ ਕੋਈ ਨਹੀਂ ਯਾਰ, ਫਿਰ ਕੀ ਹੁੰਦਾ।
ਓਏ ਹਾਲੇ ਤਾਂ ਉਹਦਾ ਡੈਡੀ ਵੀ ਗਾਲਾਂ ਦੇਊਗਾ ਯਾਰ, ਤੂੰ ਬੈਠ ਮਗਰੇ ਬਹਿ ਜਾ ਹਾਲੇ।
ਚੱਲ ਚੰਗਾ ਯਾਰ, ਚੱਲ ਫਿਰ ਚਲਾ ਲਾ, ਮਾਰ ਲਾ, ਛੇੜ ਲਾ।
ਲੈ ਉਤਰੋ ਬਈ ਮੁੰਡਿਓ ਕਰਾਂ।
ਚੱਲ ਚੱਲ, ਸਾਫ ਸਫਾਈ ਕਰਦੇ ਆ ਟਰੈਕ ਦੀ।
ਕਿਉਂ ਓਏ, ਨਿਬੇੜਤਾ ਕੰਮ?
ਹਾਂ ਹਾਂ, ਬਸ ਕਰਨ ਲੱਗ ਰਿਹਾ ਤਿਆਰ, ਰੇਸ ਰੂਸ ਖੋਲ ਲਈ ਇਹਦੀ ਆਪਾਂ ਹੁਣ।
ਐਨ ਚੰਗੀ ਤਰ੍ਹਾਂ ਰੇਸ ਖੋਲ ਲਈ।
ਮਾਂ ਕੋਈ ਚੱਕਰ ਨਹੀਂ, ਕਿਸੇ ਨੂੰ ਲੰਘਣ ਦੇ ਯਾਰ।
ਮੈਂ ਤੈਨੂੰ ਹਾਂ, ਇਹ ਗੱਲ ਦਾ ਧਿਆਨ ਰੱਖ ਲਈ,
ਮਾਂ ਯਾਰ ਕਿਸੇ ਨੂੰ ਇੱਕ ਅੱਗੇ ਹੀ ਲੰਘਣ ਦੇ ਬਸ।
ਕੋਈ ਆਪਣੇ ਤੋਂ ਅੱਗੇ ਨਹੀਂ ਲੰਘਣਾ ਚਾਹੀਦਾ, ਠੀਕ ਹੈ ਨਾ ਗੱਲ?
ਠੀਕ ਹੈ।
ਤੇ ਐਨ ਪੂਰਾ ਭਜਾ ਕੇ ਲੈ ਕੇ ਜਾਣਾ, ਠੀਕ ਹੈ ਨਾ ਗੱਲ?
ਫੁੱਲ ਭਜਾਵਾਂਗੇ ਆਪਾਂ ਫੁੱਲ, ਅੱਗ ਕੱਢ ਦਾਂਗੇ।
ਕਿਸੇ ਗੱਲ ਦੀ ਘਾਟ ਵਾਧ ਨਾ ਹੋਵੇ।
ਨਾ ਨਾ, ਕੋਈ ਚੱਕਰ ਨਹੀਂ।
ਪੈਸੇ ਮੈਂ ਲਾਣੇਦਾਰ ਨੂੰ ਕਹਤਾ ਵੀ ਰੁਪਈਆ 20,000 ਫੜ ਦੇ ਆੜ੍ਹਤੀਏ ਤੋਂ, ਠੀਕ ਹੈ ਨਾ?
ਬਸ ਠੀਕ ਹੈ ਫਿਰ।
ਆਪਣੇ ਟਰੈਕਟਰ ਦੀ ਝੰਡੀ ਹੋਣੀ ਚਾਹੀਦੀ ਆ, ਚਲਾਉਣ ਦੀ ਜ਼ਿੰਮੇਵਾਰੀ ਤੇਰੀ ਹੈ ਸਾਰੀ।
ਝੰਡੀ ਹੋ ਗਈ ਬਈ ਝੰਡੀ। ਕੋਈ ਚੱਕਰ ਨਹੀਂ ਯਾਰ।
ਹੁਣ ਤੂੰ ਮੈਨੂੰ ਐਂ ਦੱਸ, ਕੱਪੜੇ ਕੁੱਪੜੇ ਬਦਲੇਗਾ ਤੂੰ?
ਨਾ ਨਾ, ਆਪਾਂ ਬੈਗ 'ਚ ਪਾ ਕੇ ਉੱਥੇ ਹੀ ਲੈ ਕੇ ਜਾਵਾਂਗੇ ਕੱਪੜੇ ਦਾ ਆਪਾਂ।
ਰੁਮਾਲ ਵੀ ਨਹੀਂ ਬੰਨਦੇ ਹੈਗੇ ਸਾਰੇ ਯਾਰ, ਬੌਂਡਿੰਗ ਕਰਾਈ ਹੋਈ ਆ ਸਾਰੀ, ਖਰਾਬ ਹੋ ਜੂਗੀ।
ਨਾ ਨਾ, ਉੱਥੇ ਹੀ ਬੰਨਾਂਗੇ, ਉੱਥੇ ਹੀ ਜਾ ਕੇ ਬੰਨਾਂਗੇ ਮੋਟੇ ਕੱਪੜੇ ਨੇ ਵਧੀਆ। ਓਕੇ ਕੰਮ।
ਮੈਂ ਕਹਿੰਦਾ ਠੀਕ ਆ ਹਨਾ ਐਵੇਂ।
ਓਕੇ ਜਮਾਂ ਹੀ।
ਬੈਗ ਧਰ ਲੈ ਤੈਨੇ ਚ?
ਮੈਂ ਹਾਂ, ਆਪਾਂ ਤਾਂ ਧਰ ਲਿਆ ਬੈਗ, ਤੂੰ ਧਰ ਲੈ ਆਪਦਾ ਬੈਗ।
ਮੈਂ ਬੈਗ ਲਿਆਉਣਾ ਚੱਕ ਕੇ ਤੇ ਉਹਨੂੰ ਕਹਿਣੇ ਆ, ਚੱਲ ਆਪਾਂ ਫਿਰ ਚੱਲਦੇ ਆ।
ਹਾਂ ਹਾਂ
ਇਹਦਾ ਨਿਮੇੜ ਦਾ ਕੰਮ ਤੇ ਲਿਆਉਣਾ।
ਹਾਂ, ਬਸ ਰੇਸ ਥੋੜੀ ਜਿਹੀ ਖੋਲਣਾ ਹੈਗੀ, ਹੋਰ ਖੋਲ ਦਈਏ।
ਖੋਲ ਦੇ, ਖੋਲ ਦੇ ਬਸ, ਮੈਂ ਆਉਣਾ ਫਿਰ ਇਹਨੇ ਹੈ।
ਨਾਲੇ ਪੈਸੇ ਹੁਣ ਫੜ ਲਈ ਨਾਲੇ ਜ਼ਿਆਦਾ ਕਰਕੇ।
ਪੈਸੇ ਮੈਂ ਉਹਨੂੰ ਕਹਿ ਤੇ, ਉਹ ਕਹਿੰਦਾ ਦੜਬੇ ਤੋਂ ਜਾ ਕੇ ਫੜ ਕੇ ਲੈ ਜੀ, ਆੜਤੀ ਤੋਂ ਲੈ ਕੇ ਆਣੇ ਨੇ ਆਪਾਂ ਨੇ, ਠੀਕ ਆ ਨਾ ਗੱਲ?
ਬਸ ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਜਰਾ ਹਿੰਮਤ ਰੱਖ ਮੜੀ।
ਠੀਕ ਹੈ। ਲੈ ਬਣ ਗਈ ਗੱਲ। ਐਤਕੀ ਨੀ ਆਪਾਂ ਪਿੱਠ ਲੱਗਣਾ, ਸਿਰੇ ਲੱਗਣ ਲਾ ਦੀ ਹੁੰਦਾ ਰੇਸ ਦੀ ਜੰਮੀ। ਓਕੇ ਕੰਮ, ਐਤਕੀ ਆਪਣੀ ਝੰਡੀ ਹੋਊਗੀ।
ਲੈ ਐਂ ਕਰਿਓ ਬਈ, ਸੋਨੂੰ ਵੀ ਅਸੀਂ ਪਰਸੋਂ ਨੂੰ ਮਿਲਾਂਗੇ ਹੁਣ, ਠੀਕ ਹੈ? ਚੱਲੇ ਨੇ ਅੱਜ ਤਾਂ। ਓਏ ਆਜੋ ਬਈ, ਆਜੋ ਕਰਾਂ, ਆਜੋ, ਚੱਕੇ ਕੇ ਸਮਾਨ ਚੱਲੀਏ ਯਾਰ ਮਾੜਾ ਜਿਹਾ।
ਲੈ ਚੱਲ ਚੱਲ ਕਰਾਂ।
ਹੋਰ ਆਜਾ, ਹਿੰਮਤ ਰੱਖ।
ਬਾਬਾ ਕਰਮਜੀਤ।
ਹਾਂਜੀ ਹਾਂਜੀ, ਆਓ ਜੀ।
ਹੋਰ ਠੀਕ ਠਾਕ ਹੋ?
ਠੀਕ ਆ ਜੀ, ਠੀਕ ਆ।
ਉਹਨਾਂ ਅਨਾਉਂਸਮੈਂਟ ਕਰਕੇ ਆਉਣੀ ਗੁਰਦੁਆਰਾ ਸਾਹਿਬ ਜਾ ਕੇ।
ਲੈ ਜਾਓ ਮੁੰਡਿਓ ਬਾਈ।
ਹਾਂ, ਮਾੜਾ ਜਿਹਾ ਬੋਲਣਾ ਹੋਣੀ ਜ਼ਰੂਰੀ ਹੈ ਕੋਈ।
ਹਿੰਮਤ ਰੱਖੋ ਮਾੜੀ।
ਆਹ ਮੁੰਡੇ ਕਿੱਥੇ ਜਾ ਰਹੇ ਨੇ?
ਆ ਦੇਖ ਲਓ ਲੱਛਣ ਇਹਨਾਂ ਦੇ।
ਅਸੀਂ ਤਾਂ ਚਾਚੇ ਅਸੀਂ ਤਾਂ ਚਾਚੇ ਸਰਹੰਦ ਜਾ ਰਹੇ ਤੇ।
ਸਾਹਿਬ ਜਾ ਰਹੇ ਨੇ।
ਸਰਹੰਦ ਜਾ ਰਹੇ ਹੋ?
ਹਾਂ।
ਇਹ ਕੋਈ ਢੰਗ ਤਾਂ ਹੈ ਨਹੀਂ ਸਰਹੰਦ ਜਾਣ ਦਾ। ਤੁਸੀਂ ਮਾੜਾ ਬੈਠੋ, ਤੁਹਾਨੂੰ ਇਤਿਹਾਸ ਸਮਝਾਈ ਸਰਹੰਦ ਦਾ।
ਬਹਿ ਜਾ ਨਾ ਚਾਚੇ, ਇੱਧਰ ਬਹਿ ਜਾ ਤੂੰ।
ਬੈਠੋ ਤੁਸੀਂ ਇੱਥੇ ਆ ਜਾਓ, ਕੋਈ ਨਹੀਂ। ਤੁਹਾਨੂੰ ਪਤਾ ਮਾੜਾ ਸਰਹੰਦ ਬਾਰੇ ਵੀ ਕੀ ਉੱਥੇ ਹੋਇਆ ਹੋਇਆ ਹੈ? ਤੁਸੀਂ ਕੀ ਕਰਨ ਜਾਣਾ ਸਰਹੰਦ, ਪਹਿਲਾਂ ਦੱਸੋ ਮੈਨੂੰ।
ਇਹਦਾ ਚਾਚੇ ਉੱਥੇ ਲੰਗਰ ਲੰਗਰ ਵਧੀਆ ਲੱਗਦੇ ਨੇ, ਤਿੰਨ ਦਿਨ ਸੇਵਾ ਕਰਿਆਵਾਂਗੇ, ਮਾਂ ਨਾਲ ਲੰਗਰ ਖਾਵਾਂਗੇ।
ਇਤਿਹਾਸ ਦਾ ਕੋਈ ਜਮੀ ਨਹੀਂ ਪਤਾ ਤੁਹਾਨੂੰ ਮਾੜਾ ਮੋਟਾ?
ਇਤਿਹਾਸ ਬਾਰੇ ਤਾਂ
ਹਾਂ ਵੀ ਤੁਹਾਨੂੰ ਕਿਸੇ ਨੂੰ ਪਤਾ ਹੋਵੇ।
ਇਹਨਾਂ ਨੂੰ ਕੀ ਪਤਾ ਉੱਥੇ ਦਾ ਇਤਿਹਾਸ, ਤੁਸੀਂ ਦੱਸੋ ਇਹਨਾਂ ਨੂੰ ਜੀ।
ਪੰਦ ਪੰਦ ਲੰਗਰ ਦੇਖਣ ਜਾਣਾ ਵੀ ਲੰਗਰ ਕਿਹੋ ਜਿਹੇ ਲੱਗਦੇ ਨੇ ਉੱਥੇ। ਠੀਕ ਹੈ, ਲੰਗਰ ਵੀ ਖਾਣੇ ਨੇ ਜ਼ਰੂਰੀ ਨੇ, ਪਰ ਉੱਥੇ ਆਪਣਾ ਇਤਿਹਾਸ ਬਣਿਆ ਹੋਇਆ ਹੈ। ਛੋਟੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ ਹੋਏ ਨੇ, ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ ਨੇ ਸੂਬੇ ਨੇ, ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ।
ਸੁਣ ਲਓ ਹੁਣ।
ਠੀਕ ਹੈ, ਉੱਥੇ ਜਾ ਕੇ ਇੱਕ ਤਾਂ ਜਾਣਾ ਹੈ, ਢੰਗ ਨਾਲ ਜਾਣਾ ਹੈ। ਉਰਿਓਂ ਢੰਗ ਨਾਲ ਪਹਿਲਾਂ ਸ਼ੁਰੂ ਤੋਂ ਢੰਗ ਨਾਲ ਜਾਣਾ ਹੈ। ਟਰਾਲੀ ਦੇ ਵਿੱਚ ਕਿਵੇਂ ਬੈਠਣਾ ਹੈ, ਕਿਵੇਂ ਜਾਣਾ, ਪਰ ਰੇਸਾਂ ਨਹੀਂ ਦੇਣੀਆਂ ਰਾਹ 'ਚ, ਕਿਸੇ ਦੇ ਮੂਹਰੇ ਨਹੀਂ ਕੱਢਣਾ ਟਰੈਕਟਰ, ਆਪਦਾ ਆਰਾਮ ਨਾਲ ਜਾਓ, ਸਿਰ ਢੱਕ ਕੇ ਰੱਖੋ, ਪਰਨੇ ਬੰਨੋ ਸਿਰਾਂ ਤੇ, ਉੱਥੋਂ ਕੋਈ ਸਿੱਖਿਆ ਲੈ ਕੇ ਆਓ, ਜੂੜੇ ਰੱਖੋ, ਅਗਲੀ ਵਾਰੀ ਫਿਰ ਉਹ ਢੰਗ ਨਾਲ ਜਾਓ। ਉੱਥੇ ਜਾ ਕੇ ਲੰਗਰੇ ਲੰਗਰੇ ਨਹੀਂ ਦੇਖਣੇ, ਇਤਿਹਾਸ ਵੀ ਮਾੜਾ ਮੋਟਾ ਦੇਖਣਾ। ਠੀਕ ਹੈ ਨਾ? ਹੁੱਲੜਬਾਜ਼ੀ ਨਹੀਂ ਕਰਨੀ ਬਿਲਕੁਲ ਵੀ, ਜਾ ਕੇ ਸ਼ਰਧਾ ਦੇ ਨਾਲ ਜਾਣਾ ਹੈ, ਮੱਥਾ ਟੇਕਣਾ ਹੈ, ਸ਼ਰਧਾ ਦੇ ਨਾਲ ਆਪਣੇ ਘਰੇ ਵਾਪਸ ਆਉਣਾ ਹੈ। ਕਿਸੇ ਤਰ੍ਹਾਂ ਦੀ ਵੀ ਕੋਈ ਚੌੜ ਨਹੀਂ ਕਰਨੀ। ਤੇ 2 ਦਿਨ ਦਾ ਜਾ ਕੇ ਉੱਥੇ ਜਾਗਦੇ ਰਹੋ, ਜਿਸ ਤਰ੍ਹਾਂ ਸਾਹਿਬਜ਼ਾਦੇ ਜਾਗਦੇ ਰਹੇ ਨੇ। ਉਹ ਤੋਂ ਪਹਿਲਾਂ ਤਾਂ ਆਪਣਾ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਤੁਸੀਂ ਸਿੱਖਾਂ ਦੇ ਮੁੰਡੇ ਹੋ, ਚ ਕੀ ਹੋ ਗਿਆ ਜੇ ਬਾਲ ਕਟਾ ਤੇ ਕੋਈ ਗੱਲ ਨਹੀਂ, ਪਰ ਇਹ ਤਾਂ ਸਿੱਖਾਂ ਦੇ ਮੁੰਡੇ ਤੁਸੀਂ। ਚੌੜ ਬਿਲਕੁਲ ਵੀ ਨਹੀਂ ਕਰਨੀ, ਕਿਸੇ ਤਰ੍ਹਾਂ ਦੀ ਵੀ ਹੁੱਲੜਬਾਜ਼ੀ ਨਹੀਂ ਕਰਨੀ। ਉੱਥੇ ਸਭ ਹੁੰਦੇ ਨੇ, ਧੀਆਂ ਭੈਣਾਂ ਵੀ ਹੁੰਦੇ ਨੇ ਆਪਣੀਆਂ, ਸਭ ਦੇ ਮੱਥੇ ਟੇਕਣ ਜਾਂਦੇ ਨੇ ਸਾਰੇ, ਸਭ ਨੂੰ ਆਪਦੇ ਸਮਝਣਾ ਹੈ। ਚੌੜ ਤਾਂ ਬਿਲਕੁਲ ਕਰਨੀ ਕਰਨੀ ਨਹੀਂ, ਹੁੱਲੜਬਾਜ਼ੀ ਤਾਂ ਜਮੀ ਨਹੀਂ ਕਰਨੀ, ਨਾ ਟਰੈਕਟਰ ਤੇ ਰੇਸਾਂ ਦੇਣੀਆਂ ਨੇ, ਨਾ ਗਾਣੇ ਲਾਣੇ ਨੇ, ਕੁਛ ਵੀ ਨਹੀਂ ਕਰਨਾ ਹੈਗਾ ਐਸਾ। ਠੀਕ ਹੈ ਨਾ? ਸਾਹਿਬਜ਼ਾਦਿਆਂ ਨੂੰ ਜਾਓ, ਨਮਸਕਾਰ ਕਰੋ, ਮੱਥਾ ਟੇਕ ਕੇ ਸ਼ਰਧਾ ਨਾਲ ਜਾਓ, ਸ਼ਰਧਾ ਨਾਲ ਵਾਪਸ ਆਓ।
ਠੀਕ ਹੈ ਚਾਚਾ, ਸਾਡੇ ਤੋਂ ਗਲਤੀ ਹੋ ਗਈ।
ਠੀਕ ਆ, ਹਾਂ ਬਸ
ਲੈ ਵੀ ਮਿੱਤਰੋ, ਹੁਣ ਆਪਾਂ ਐਂ ਕਰਾਂਗੇ, ਠੀਕ ਹੈ ਨਾ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ, ਉੱਥੋਂ ਪਰਨੇ ਬੰਨ ਕੇ ਉੱਥੋਂ ਚੱਲਾਂਗੇ, ਆਰਾਮ ਨਾਲ ਜਾਵਾਂਗੇ। ਚਾਚੇ ਦੀ ਗੱਲ ਸਹੀ ਹੈ।
ਲੈ ਚਲੋ ਚੱਲੀਏ ਗੁਰੂ ਘਰ ਹੁਣ ਆਪਾਂ ਫਿਰ।
ਹਾਂ, ਹੁਣ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਬਾਅਦ ਚੱਲਦੇ ਹਾਂ।
ਇਹਨੂੰ ਮੇਲਾ ਬਿਲਕੁਲ ਨਹੀਂ ਮਨਾਉਣਾ, ਸ਼ਹੀਦੀ ਜੋੜ ਮੇਲਾ ਹੈ, ਸ਼ਹੀਦੀ।
ਠੀਕ ਹੈ ਚਾਚਾ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ।
ਹਾਂ ਬਸ ਉਹ ਢੰਗ ਨਾਲ ਚੱਲਣਾ।
ਹੈਂ, ਚੱਲ ਬਈ ਆਜੋ।
ਠੀਕ।
ਆ ਜਾਓ।
ਤਾਂ ਤੇਰਾ ਧੰਨਵਾਦ, ਤੇਰੇ ਕਹੇ ਤੋਂ ਸੁਧਰ ਗਏ, ਤੇਰੀ ਕਹਿਣਾ ਮੰਨ ਗਏ, ਮੱਥਾ ਟੇਕ ਕੇ ਜਾਣਗੇ, ਵਧੀਆ ਗੱਲ ਆ।
ਹਾਂ ਚਲੋ ਸੁਧਰ ਜਾਣਗੇ, ਗੱਲ ਮੰਨਣਗੇ, ਦੇਖ ਨਵੇਂ ਮੁੰਡੇ ਨੇ, ਕੋਈ ਗੱਲ ਨਹੀਂ, ਚੱਲ ਜਾਣਾ। ਪਰ ਹੁਣ ਇਤਿਹਾਸ ਬਾਰੇ ਜਾਣੂ ਹੋ ਗਏ ਮਾੜਾ ਮੋਟਾ, ਇਹਨਾਂ ਨੂੰ ਗਾਹਾਂ ਪਤਾ ਲੱਗਦਾ ਰਹੂਗਾ ਜਾ ਕੇ ਉੱਥੇ।
ਗੱਲ ਉਹਦੀ ਸਹੀ ਹੈ ਬਾਬੇ ਦੀ। ਆਪਾਂ ਹੁਣ ਗੁਰੂ ਘਰ ਮੱਥਾ ਟੇਕ ਕੇ ਟਕਈ ਨਾਲ ਜਾਵਾਂਗੇ, ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ ਉੱਥੇ। ਜੇ ਆਪਾਂ ਨੂੰ ਮਾਤਾ ਹੋਰੀਂ ਕਹਿੰਦੇ ਵੀ ਨਾਲ ਚੱਲਣਾ ਆਪਾਂ ਨੇ, ਆਪਾਂ ਨੂੰ ਨਾਲ ਵੀ ਲੈ ਜਾਂਗੇ।
ਦਿਖਾਇਆ ਜਾਣਾ ਚਾਹੀਦਾ ਅਰਦਾਸ ਕਰਨ। ਆਪਾਂ ਮੱਥਾ ਟੇਕ ਲਿਆ ਤੁਸੀਂ ਨੇ?
ਹਾਂਜੀ।
ਅਰਦਾਸ ਹੋ ਗਈ, ਇਸ ਤਰ੍ਹਾਂ ਹੀ ਜਾਣਾ ਜਿਵੇਂ ਆਪਾਂ ਅਰਦਾਸ ਕਰੀਏ ਇੱਥੇ।
ਠੀਕ ਹੈ ਚਾਚਾ, ਗਲਤੀ ਹੋ ਗਈ ਸਾਡੇ ਤੋਂ ਬਹੁਤ ਵੱਡੀ।
ਵੀ ਹਾਂ, ਫਿਰ ਰਸਤੇ ਦੇ ਵਿੱਚ ਮਹਾਰਾਜ ਫਿਰ ਆਪਣਾ ਸਾਥ ਦਿੰਦਾ ਹੈ।
ਠੀਕ ਹੈ।
ਠੀਕ ਹੈ ਨਾ? ਕਿਸੇ ਤਰ੍ਹਾਂ ਦੀ ਕੋਈ ਵੀ ਚੌੜ ਕਰਨੀ ਨਹੀਂ ਹੈਗੀ ਬਿਲਕੁਲ ਵੀ।
ਠੀਕ ਹੈ।
ਸਤਿਨਾਮ ਵਾਹਿਗੁਰੂ ਕਰਦੇ ਜਾਣਾ ਹੈ। ਹੋਰ ਕੋਈ ਕਿਸੇ ਤਰ੍ਹਾਂ ਦੀ ਗਲਤ ਗੱਲ ਨਹੀਂ ਕਰਨੀ ਕੋਈ।
ਠੀਕ ਹੈ ਚਾਚਾ।
ਹਾਂ, ਫਿਰ ਉੱਥੇ ਜਾ ਕੇ ਫਿਰ ਆਪਣਾ ਨਮਸਕਾਰ ਕਰਦਾ ਫਾਇਦਾ ਹੈ, ਨਹੀਂ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਹੁਣ ਕਿੰਨੇ ਸੋਹਣੇ ਲੱਗਦੇ ਪਰਨੇ ਬੰਨੇ ਹੋਏ ਨੇ।
ਠੀਕ ਹੈ ਚਾਚਾ ਤੇਰੇ।
ਉਹ ਰੋਡੇ ਸਰ ਜਾਂਦੇ ਸੁਣ ਲੋਕ ਕੀ ਦੇਖਦੇ ਵੀ ਇਹ ਜਾਂਦੇ ਸਰਹੰਦ ਨੇ, ਜਾਂਦੇ ਨੇ ਕਿ ਮੋਨੇ ਕੋਨੇ ਕਿਵੇਂ ਜਾਂਦੇ ਨੇ।
ਤੈਨੂੰ
ਹੁਣ ਕਿੰਨਾ ਸੋਹਣਾ ਲੱਗ ਰਹੇ ਹੋ ਤੁਸੀਂ।
ਠੀਕ ਹੈ ਚਾਚਾ ਤੇਰੇ।
ਅਗਲਾ ਦੇਖਦਾ ਵੀ ਨਵੇਂ ਮੁੰਡਿਆਂ ਦੇ ਕਿੰਨੇ ਸੋਹਣੇ ਬਣ ਕੇ ਉੱਥੇ ਜਾਂਦੇ ਨੇ।
ਹਾਂ, ਤੇਰੇ ਸਾਡੀ ਅੱਖਾਂ ਖੋਲਤੀਆਂ, ਵਧੀਆ ਰਿਹਾ ਚਾਚਾ, ਤੂੰ ਸਾਡੇ ਤੋਂ ਗਲਤੀ ਹੋ ਗਈ ਤੀ।
ਠੀਕ ਹੈ ਨਾ? ਹਾਂ, ਇਸ ਤਰ੍ਹਾਂ ਹੀ ਜਾਣਾ ਬਸ, ਜਿਹੜੀ ਤੁਹਾਨੂੰ ਗੱਲ ਦੱਸਤੀ ਇਸ ਤਰ੍ਹਾਂ ਹੀ ਕਰਨਾ ਤੁਸੀਂ ਨੇ।
ਠੀਕ ਹੈ।
ਮੈਂ ਮੱਥਾ ਟੇਕ ਕੇ ਆਪਦਾ ਸ਼ਰਧਾ ਦੇ ਨਾਲ ਵਾਪਸ ਆਉਣਾ, ਸ਼ਰਧਾ ਦੇ ਨਾਲ ਹੀ ਜਾਣਾ।
ਠੀਕ ਹੈ ਚਾਚਾ।
ਚੋਟ ਤਾਂ ਜਮ੍ਹਾਂ ਹੀ ਕਰਨੀ ਕਰਨੀ ਬਿਲਕੁਲ ਵੀ।
ਠੀਕ ਹੈ ਚਾਚਾ।
ਸਾਹਿਬਜ਼ਾਦਿਆਂ ਨੂੰ ਯਾਦ ਕਰੋ ਜਾ ਕੇ ਉੱਥੇ। ਆਹੀ 3 ਦਿਨ ਹੁੰਦੇ ਨੇ ਉਹਨਾਂ ਨੂੰ ਯਾਦ ਕਰਨ ਦੇ ਜ਼ਿਆਦਾ ਤਾਂ।
ਬੋਲੋ ਮੁੰਡਿਓ ਜਕਾਰਾ, ਬੋਲੇ ਸੋ ਨਿਹਾਲ।
ਕਰ ਸਕਦੇ ਹੋ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਭਾਈ, ਜੋ ਵੀ ਮੁੰਡੇ ਜਾਂਦੇ ਨੇ, ਚਲੋ ਸਿਰ ਤੋਂ ਚਾਹੇ ਮੋਨੇ ਘੋਨੇ ਨੇ, ਕੁਛ ਵੀ ਨੇ, ਅੰਦਰ ਸ਼ਰਧਾ ਤਾਂ ਹੁੰਦੀ ਹੈ। ਥੋੜ੍ਹਾ ਰਸਤੇ ਦੇ ਵਿੱਚ ਜਾਂਦੇ ਜਾਂਦੇ ਚੌੜ ਕਰਦੇ ਨੇ, ਟਰੈਕਟਰ ਦੇ ਮੂਹਰੇ ਕੱਢਣੇ, ਹੋਰ ਕਰਨੇ, ਨੁਕਸਾਨ ਵੀ ਹੁੰਦੇ ਨੇ ਬਹੁਤ ਜ਼ਿਆਦਾ। ਇਸ ਕਰਕੇ ਬੇਨਤੀ ਹੈ ਵੀ ਉੱਥੇ ਜੇ ਆਪਾਂ ਜਾਂਦੇ ਹਾਂ, ਕੋਈ ਸਿੱਖਿਆ ਲੈ ਕੇ ਆਓ। ਪਹਿਲੀ ਗੱਲ ਤਾਂ ਇਹ ਹੈ ਵੀ ਆਪਣੇ ਕੇਸ ਰੱਖੋ ਸਿਰਾਂ ਦੇ ਉੱਤੇ। ਦੂਸਰਾ ਨੰਬਰ ਬੇਨਤੀ ਹੈ ਵੀ ਸ਼ਰਧਾ ਦੇ ਨਾਲ ਜਾਓ, ਸ਼ਰਧਾ ਦੇ ਨਾਲ ਆਓ। ਕਿਸੇ ਵੀ ਤਰ੍ਹਾਂ ਦੇ ਰਸਤੇ ਦੇ ਵਿੱਚ ਚੌੜ ਨਾ ਕਰੋ। ਜਿਵੇਂ ਤਰ੍ਹਾਂ ਟਰਾਲੀਆਂ ਬਹੁਤ ਜਾਂਦੀਆਂ ਨੇ ਰਸਤੇ ਦੇ ਵਿੱਚ, ਸੋ ਆਪਣਾ ਜਿਵੇਂ ਜਾਂਦੇ ਨੇ ਲਾਈਨ ਵਾਈਜ਼ ਐਂ ਜਾਓ, ਇੱਕ ਦੂਜੇ ਦੇ ਮੂਹਰੇ ਨਾ ਕੱਢੋ, ਫਿਰ ਨੁਕਸਾਨ ਹੋ ਜਾਂਦੇ ਨੇ, ਬਹੁਤ ਗਲਤ ਕੰਮ ਹੋ ਜਾਂਦਾ ਹੈ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਕਿ ਸ਼ਰਧਾ ਦੇ ਨਾਲ ਜਾਓ ਤੇ ਸ਼ਰਧਾ ਦੇ ਨਾਲ ਆਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।